ਹੈਲੋ ਦੋਸਤੋ, ਕਿਵੇਂ ਹੋ ਅੱਜ ਆ ਜੇ ਬਲੌਗ ਤੁਹਾਨੂੰ ਸਟਾਰਟ ਕਰਾਂਗੇ, ਕੁਝ ਐਦਾਂ ਦੀਆਂ ਗੱਲਾਂ ਸਮਝਾਵਾਂਗੇ ਕਿ ਆਪਣੇ ਘਰ ਨਵਾਂ ਸਟਾਰਟ ਕਰਨ ਤੋਂ ਪਹਿਲਾਂ ਕੀ ਧਿਆਨ ਰੱਖਣਾ ਚਾਹੀਦਾ ਆ। ਤੇ ਆਪਾਂ ਇੱਕ ਗੱਲ ਕਰਾਂਗੇ ਕਿਹੜੇ ਟੌਪਿਕ ਤੇ, ਤੇ ਉਹ ਤੁਹਾਨੂੰ ਆਪਾਂ ਬਾਅਦ ਵਿੱਚ ਦੱਸਾਂਗੇ। ਮੈਂ ਬਸ ਉੱਥੇ ਚੱਲਾ ਹੀ ਆ, ਤੁਹਾਨੂੰ ਜਾ ਕੇ ਇੱਦਾਂ ਦੀ ਚੀਜ਼ ਦਿਖਾਵਾਂ ਕਿ ਆਹ ਤੁਹਾਡੀ ਲਾਈਫ ਟਾਈਮ ਤੱਕ, ਸਾਰੀ ਉਮਰ ਤੱਕ ਤੁਸੀਂ ਉੱਥੇ ਰਹਿਣਾ ਹੈ ਘਰ 'ਚ, ਕਿ ਕਿਹੜੀ ਗੱਲ ਦਾ ਧਿਆਨ ਰੱਖਣਾ ਹੈ ਨਾ, ਤੇ ਉਹ ਤੁਹਾਨੂੰ ਦਿਖਾਵਾਂਗੇ ਕਿੱਦਾਂ ਕਰਨਾ ਹੈ, ਮਿਸਤਰੀਆਂ ਤੋਂ ਕਿਵੇਂ ਕਰਵਾਉਣਾ ਹੈ, ਲਾਈਨ ਸਿੱਧੀ ਰੱਖਣੀ ਆ। ਤੇ ਉਹ ਗੱਲ ਹੁਣ ਉੱਥੇ ਜਾ ਕੇ ਤੁਹਾਨੂੰ ਦੱਸਾਂਗਾ, ਤੇ ਬਲੌਗ 'ਚ ਬਣੇ ਰਹੋ, ਸਾਰੀ ਤੁਹਾਨੂੰ ਇਨਫੋਰਮੇਸ਼ਨ ਦਊਂਗਾ, ਠੀਕ ਆ? ਦੇਖਿਓ। ਤੇ ਬਲੌਗ ਸਟਾਰਟ ਕਰਦੇ ਆ ਆਪਾਂ ਘਰ ਤੋਂ, ਜਿਹੜੀਆਂ ਆਪਾਂ ਨੂੰ ਜ਼ਰੂਰੀ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਸਭ ਤੋਂ ਗੱਲ ਆ ਗਈ ਪਲਾਸਟਰ ਦੀ ਪਹਿਲਾਂ, ਤੇ ਤੁਹਾਨੂੰ ਪਲਾਸਟਰ ਦਿਖਾਵਾਂਗੇ ਕਿਹੜੀ ਚੀਜ਼ ਕਿੱਦਾਂ ਵਧੀਆ ਲੱਗਦੀ ਹੈ, ਕਿੱਥੋਂ ਕੋਨਾ ਕਿਹੜਾ ਵਧੀਆ ਲੱਗਦਾ ਨਾ, ਤੁਹਾਨੂੰ ਸਾਰਾ ਦਿਖਾ ਲਾਂਗੇ ਅੱਜ। ਆਪਾਂ ਗੱਲ ਕਰਦੇ ਹਾਂ ਪਲਾਸਟਰ ਦੀ। ਪਲਾਸਟਰ ਦੇਖੋ ਪਹਿਲਾਂ ਚੈੱਕ ਕਰੋ, ਬਣੇ ਐਨ ਕੋਨੇ ਥੱਲੇ ਦੇਖੋ, ਚੈੱਕ ਕਰੋ, ਐਨ ਕੋਨਿਆਂ 'ਚ ਹੋਇਆ ਕੰਮ ਨਾ। ਆ ਪੱਟੀ ਦੇਖੋ ਐਨ ਤਿੱਖੀ ਬਣੀ ਹੋਈ ਹੈ ਨਾ, ਇਹੀ ਪਲਾਸਟਰ ਦੀ ਨਿਸ਼ਾਨੀ ਹੁੰਦੀ ਹੈ ਕਿ ਐਨ ਸਿਰਾ ਐਂਡ ਵਾਲੀ। ਆਹ ਦੇਖਿਓ ਸਾਈਡ ਤੋਂ ਆ ਉੱਪਰ ਨੂੰ ਐਨ ਸਿੱਧਾ ਪਲਾਸਟਰ ਜਾਂਦਾ, ਕੋਈ ਟਿੱਬ ਨਹੀਂ, ਕੋਈ ਹਵਾ ਨਹੀਂ ਨਿਕਲਦੀ ਪਲਾਸਟਰ ਚੋਂ, ਐਨ ਓਕੇ ਹੋਇਆ ਪਿਆ। ਐਦਾਂ ਦਾ ਕੰਮ ਕਰਾਇਓ ਤੁਸੀਂ। ਜਦੋਂ ਵੀ ਤੁਸੀਂ ਪਲਾਸਟਰ ਕਰਾਉਂਦੇ ਹੋ, ਸਭ ਤੋਂ ਪਹਿਲਾਂ ਮਿਸਤਰੀ ਨੂੰ ਇਹੀ ਕਹਿਣਾ ਕਿ ਆਹ ਕੋਨੇ ਆ ਜੋ ਲਾਈਨਾਂ ਬਣਾਉਣੀਆਂ ਨਾ ਤੁਸੀਂ, ਇਹ ਐਨ ਤਿੱਖੇ ਹੋਣੇ ਚਾਹੀਦੇ ਆ, ਕਿਉਂਕਿ ਜਦੋਂ ਤੁਸੀਂ ਬਾਅਦ ਵਿੱਚ ਰੰਗ ਕਰੋਗੇ, ਰੰਗ ਕੀਤਾ ਸੋਹਣਾ ਵੀ ਲੱਗੂਗਾ ਤੇ ਐਨ ਐਕੂਰੇਟ ਲੱਗੂਗਾ ਕਿ ਹਾਂ ਰੰਗ ਕੀਤਾ ਆ। ਸਭ ਤੋਂ ਪਹਿਲਾਂ ਜੇ ਤੁਹਾਡਾ ਪਲਾਸਟਰ ਐਨ ਸਹੀ ਆ ਤੇ ਰੰਗ ਵੀ ਸੋਹਣਾ ਹੋਊਗਾ। ਐਨ ਅਸੀਂ ਕੋਲ ਖੜ੍ਹ ਕੇ ਪਲਾਸਟਰ ਕਰਵਾਇਆ ਸੀ, ਦੇਖ ਸਕਦੇ ਹੋ ਕਿੰਨਾ ਸੋਹਣਾ ਤੇ ਵਧੀਆ ਹੋਇਆ ਹੈ ਪਲਾਸਟਰ। ਉਸ ਸਾਈਡ ਵਾਲੇ ਕੋਨੇ ਅੰਦਰ ਵਾਲੀ ਦਿਖਾ ਦਿੱਤੇ ਆ, ਕਿੰਨੀ ਸਫਾਈ ਨਾਲ ਕਿੰਨੇ ਵਧੀਆ ਬਣੇ ਆ ਨਾ। ਤੇ ਆਹ ਦੇਖ ਚੈੱਕ ਕਰ ਸਕਦੇ ਆ ਕੋਨੇ ਬਣੇ ਆ, ਇੱਥੋਂ ਪਤਾ ਲੱਗਦਾ ਹੈ ਕੰਮ ਕੀਤਾ ਆ ਨਾ। ਤੇ ਆਹ ਤਾਰ ਜਿਹੜੀ ਬਣੀ ਆ ਬਹੁਤ ਵਧੀਆ ਲੱਗਦੀ ਆ। ਇੱਥੇ ਜਦੋਂ ਰੰਗ ਜਾਂ ਕੋਈ ਵੀ ਟਾਇਲ ਵਗੈਰਾ ਲੱਗੂਗੀ ਹੈ ਨਾ, ਬਹੁਤ ਸੋਹਣੀ ਲੱਗੂਗੀ। ਸਭ ਤੋਂ ਪਹਿਲਾਂ ਤੁਸੀਂ ਜਦੋਂ ਵੀ ਆਪਣਾ ਛਾਪ ਦਾ ਜਾਂ ਪਲਾਸਟਰ ਦਾ ਕੰਮ ਕਰਵਾਉਣਾ ਤੇ ਵਧੀਆ ਕਰਵਾਇਓ, ਜੋ ਕਿ ਤੁਹਾਨੂੰ ਬਾਅਦ ਵਿੱਚ ਦਿੱਕਤ ਨਾ ਆ ਸਕੇ ਕਿ ਹਾਂ ਕੰਮ ਕੀਤਾ ਕਿ ਮਸਾਲਾ ਨਹੀਂ ਭੁਰਦਾ, ਸੀਮੈਂਟ ਨਹੀਂ ਭੁਰ ਕੇ ਡਿੱਗਦਾ ਥੱਲੇ। ਬਾਅਦ ਵਿੱਚ ਇੱਦਾਂ ਦੀਆਂ ਗੱਲਾਂ ਦਾ ਦੇਖਣਾ ਪੈਂਦਾ ਹੈ ਨਾ। ਤੇ ਤੁਸੀਂ ਉਸ ਟਾਈਪ ਤੋਂ ਇਹਦੇ ਨਾਲੋਂ ਚੰਗਾ ਤੁਸੀਂ ਮਸਾਲਾ ਥੋੜ੍ਹਾ ਜਿਹਾ ਚੇਂਜ ਜਾਂ ਥੋੜ੍ਹਾ ਜਿਹਾ ਤੇਜ਼ ਹੈ ਨਾ, ਵਧੀਆ ਕੁਆਲਿਟੀ ਦਾ ਵਰਤਿਓ, ਕਿਉਂਕਿ ਤੁਹਾਡੀ ਪਲਾਸਟਰ ਦੇ ਵਿੱਚ ਕੋਈ ਕਮੀ ਨਾ ਆ ਸਕੇ ਕਿ ਬਾਅਦ ਵਿੱਚ ਭੂਰੇ ਜਾਂ ਛੋਟੇ ਛੋਟੇ ਡੱਬੇ ਜਾਂ ਥੋੜ੍ਹੇ ਥੋੜ੍ਹੇ ਨਿਸ਼ਾਨ ਬਣ ਜਾਵੇ ਨਾ।
ਪਲਾਸਟਰ ਕਰਵਾਉਣਾ ਵੀ ਆ ਤੁਸੀਂ ਤੁਸੀਂ ਪਰ ਟਾਈਮ ਵੱਧ ਦੇ ਦਿਆ ਕਰੋ ਕਿ ਹਾਂ ਮਿਸਤਰੀ ਟਾਈਮ ਵੱਧ ਲੈ ਲਓ, ਤੇ ਪਲਾਸਟਰ ਵਧੀਆ ਹੋਣਾ ਚਾਹੀਦਾ ਹੈ, ਕਿਉਂਕਿ ਪਲਾਸਟਰ ਨਾਲੇ ਸੋਹਣਾ ਲੱਗਣਾ। ਰੰਗ ਜਦੋਂ ਹੋ ਗਿਆ ਤੇ ਟਾਈਲ ਵਗੈਰਾ ਸਾਰੀਆਂ ਲੱਗ ਗਈਆਂ ਜਦੋਂ, ਤੇ ਤੁਹਾਨੂੰ ਦਿਖਾਵਾਂਗੇ ਉਦੋਂ ਪਲਾਸਟਰ ਕਿੰਨਾ ਸੋਹਣਾ ਲੱਗੂਗਾ। ਤੇ ਆਪਾਂ ਰੰਗ ਕਰਾਂਗੇ ਇਸ ਦੇ ਉੱਪਰ, ਰੰਗ ਵੀ ਦਿਖਾਵਾਂਗੇ ਕਿਹੜਾ ਕੰਪਨੀ ਦਾ ਕਿਹੜਾ ਤੁਹਾਨੂੰ ਵਰਤਣਾ ਵਧੀਆ ਚਾਹੀਦਾ ਹੈ ਨਾ, ਕਿ ਟਾਈਮ ਵਧੀਆ ਲੰਘ ਜਾਵੇ, ਸਾਲ ਪੰਜ ਸਾਲ ਹੈ ਨਾ, ਤੇ ਆਪਾਂ ਨੂੰ ਦੁਬਾਰਾ ਕਰਾਉਣ ਦੀ ਛੇਤੀ ਲੋੜ ਨਾ ਪਵੇ, ਤੇ ਆਪਾਂ ਉਹ ਵੀ ਦਿਖਾਵਾਂਗੇ। ਬਾਕੀ ਲਾਈਟਾਂ ਵਗੈਰਾ ਲੱਗਣੀਆਂ, ਲਾਈਟਾਂ ਲੈਣ ਜਾਣੀਆਂ ਆ ਆਪਾਂ, ਬਾਕੀ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਇੱਧਰ ਵੀ ਦੇਖ ਸਕਦੇ ਆ ਉੱਪਰੋਂ ਡਾਊਨ ਸੀਲਿੰਗ ਹੋ ਚੁੱਕੀ ਆ, ਬਾਕੀ ਟਾਈਲਾਂ ਵਗੈਰਾ ਰਹਿੰਦੀਆਂ, ਟਾਈਲਾਂ ਤਾਂ ਆ ਚੁੱਕੀਆਂ ਸੀਗੀਆਂ, ਦੇਖ ਸਕਦੇ ਆ, ਬਾਕੀ ਉਹ ਅੰਦਰ ਪਈਆਂ ਹੋਈਆਂ ਟਾਈਲਾਂ। ਹੁਣ ਬਸ ਥੋੜ੍ਹੇ ਟਾਈਮ ਤੱਕ ਆਪਾਂ ਲਾਈਟਾਂ ਦਾ ਕੰਮ ਕਰ ਦੇਣਾ, ਲਾਈਟਾਂ ਲੈ ਆਉਣੀਆਂ। ਤੇ ਤੁਹਾਨੂੰ ਇੱਕ ਹੋਰ ਚੀਜ਼ ਦਿਖਾਵਾਂਗੇ ਜਿਹਦੇ ਨਾਲ ਤੁਸੀਂ ਪਲਾਸਟਰ ਐਨ ਵਧੀਆ ਮਾਪ ਸਕੇ ਕਿੱਦਾਂ ਐਨ ਸਹੀ ਆ ਕਿ ਨਹੀਂ। ਜਦੋਂ ਵੀ ਆਪਾਂ ਪਲਾਸਟਰ ਚੈੱਕ ਕਰਨਾ ਆ, ਪਹਿਲਾਂ ਇੱਦਾਂ ਵੱਡੀ ਫੱਟੀ ਹੁੰਦੀ ਹੈ ਜੋ ਮਿਸਤਰੀਆਂ ਵਾਲੀ, ਇਹ ਮੇਰੇ ਤੋਂ ਚਲੋ ਛੋਟੇ ਆ, ਮੈਂ ਐਗਜ਼ਾਮਪਲ ਤੌਰ 'ਤੇ ਤੁਹਾਨੂੰ ਦਿਖਾ ਰਿਹਾ ਆ। ਐਕਸ ਬਣਾ ਕੇ ਦੇਖਣੀ ਆ, ਜਿੱਦਾਂ ਤੁਹਾਡੇ ਐਕਸ ਦੇ ਵਿੱਚੋਂ ਸਪੇਸ ਦਿਸ ਰਹੀ ਆ ਤੇ ਇਹਦਾ ਮਤਲਬ ਤੁਹਾਡਾ ਗਲਤ ਆ। ਆਹ ਤਾਂ ਚਲੋ ਸਹੀ ਆ, ਨਹੀਂ ਸਹੀ ਨਹੀਂ। ਤੇ ਇੱਦਾਂ ਤੁਸੀਂ ਰੱਖ ਕੇ ਦੇਖ ਸਕਦੇ ਆ, ਤੇ ਇਹਦੇ ਵਿੱਚੋਂ ਜਦੋਂ ਹਵਾ ਨਿਕਲਦੀ ਹੋਈ ਜਾਂ ਰੋਸ਼ਨੀ ਆਉਂਦੀ ਹੋਈ ਤੇ ਉੱਥੋਂ ਇੱਕ ਬੇਲ ਹੁੰਦੀ ਆ, ਇੱਥੋਂ ਤੁਸੀਂ ਚੈੱਕ ਕਰ ਸਕਦੇ ਆ ਇੱਦਾਂ ਰੱਖ ਕੇ। ਬਾਕੀ ਮਿਸਤਰੀ ਨੇ ਆਪ ਹੀ ਚੈੱਕ ਕਰ ਲੈਣਾ, ਜੇ ਤੁਹਾਡਾ ਹੁੰਦਾ ਹੈ ਸ਼ੱਕ ਤੁਸੀਂ ਕਰ ਸਕਦੇ ਆ ਇੱਦਾਂ। ਪਲਾਸਟਰ ਦੀ ਗੱਲ, ਪਲਾਸਟਰ ਦਾ ਸਾਰਾ ਟੋਟਲੀ ਹੋ ਚੁੱਕਾ ਹੈ, ਅੰਦਰੋਂ ਵੀ ਹੋ ਚੁੱਕਾ ਹੈ, ਬੈਕਗਰਾਉਂਡ ਤੋਂ ਵੀ ਹੋ ਚੁੱਕਾ ਸਾਰਾ, ਇੱਧਰ ਵਾਸ਼ਰੂਮ ਸਾਰਾ ਹੋ ਜਾ ਅੰਦਰੋਂ ਵੀ ਹੋ ਗਿਆ ਆ, ਪੀਓਪੀ ਦਾ ਸਾਰਾ ਕੰਮ ਹੋ ਚੁੱਕਾ ਹੈ ਜੀ। ਹੁਣ ਟਾਈਲਾਂ ਰਹਿ ਗਈਆਂ, ਟਾਈਲਾਂ, ਲਾਈਟਿੰਗ, ਦਰਵਾਜ਼ੇ, ਕਿਚਨ ਰੈਡੀ ਹੋਊਗੀ, ਰੂਮ ਰੈਡੀ ਹੋਊਗੇ, ਤੁਹਾਨੂੰ ਉਹ ਵੀ ਦਿਖਾਵਾਂਗੇ।
ਆਜੋ ਬਾਹਰਲੀ ਸਾਈਡ ਡਿਜ਼ਾਈਨ ਬਣੇ, ਇਹਨਾਂ ਦੇ ਉੱਤੇ ਡਿਜ਼ਾਈਨ ਦੀ ਟਾਈਲ ਲੱਗੂਗੀ ਤੇ ਸੈਂਟਰ ਦੇ ਵਿੱਚ ਲਾਈਟ।
ਤੇ ਆਪਣੇ ਨਾਲ ਇੱਧਰ ਗ੍ਰੀਨ ਸਿਟੀ ਸਾਰਾ ਆਪਾਂ ਸਮਾਨ ਸਮੂਨ ਬੀਜਿਆ ਹੋਇਆ ਹੈ, ਫੁੱਲ ਤੇ ਪਪੀਤੇ ਆ, ਸਾਰਾ ਕੁਝ ਜੋ ਵੀ ਖਾਣੇ ਵਾਲੀਆਂ ਚੀਜ਼ਾਂ ਨਾ, ਅਮਰੂਦ ਵਗੈਰਾ ਸਾਰਾ ਕੁਝ ਇੱਥੇ ਸਾਰਾ ਕੁਝ ਲਾਇਆ ਹੋਇਆ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਹੈ ਨਾ। ਤੇ ਬਾਕੀ ਤੁਹਾਨੂੰ ਲਾਈਟਾਂ ਆਊਗੀਆਂ ਹੁਣ, ਟਾਈਲ ਲੱਗੂਗੀ, ਉਹ ਤੁਹਾਨੂੰ ਦਿਖਾਵਾਂਗੇ। ਜੋ ਵੀ ਨਵਾਂ ਘਰ ਤਿਆਰ ਕਰਨਾ ਚਾਹੁੰਦੇ ਆ, ਜੋ ਵੀ ਇਨਫੋਰਮੇਸ਼ਨ ਚਾਹੀਦੀ ਹੈ ਨਾ, ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ।